ਬਾਲਟੀ ਚੱਕ, ਉਹਨਾਂ ਗਿੱਲੀ ਕਰ ਕਰ ਲੀਰ ਫੇਰਨੀ ਆ। ਇਹ ਤੋਂ ਬਾਅਦ 'ਚ ਮਾਰਦੇ ਆ ਤੇ ਲੋ ਜੀ, ਕਰਦੇ ਸਟਾਰਟ। ਅੰਦਰ ਝੱਗ ਵੀ ਬਣ ਗਈ। ਫੋਮ ਬਾਸ ਫੋਮ। ਲੋ ਜੀ, ਮੋਟਾ ਮੋਟਾ ਹੁਣ। ਓਏ ਓਏ ਓਏ, hello hello. So hello guys, welcome back. I hope ਤੁਸੀਂ ਸਾਰੇ ਘੈਂਟ ਹੋਵੋਗੇ, ਆਪਾਂ ਵੀ ਘੈਂਟ ਆ। ਤੇ ਲੱਗਿਆ ਕਣਕ ਦਾ ਕੰਮ ਤਾਂ ਆਪਣਾ ਨਿਬੜ ਗਿਆ ਸੀ, ਕਣਕ ਬੀਜੀ ਹੈ ਤੇ ਨਿਕਲੀ ਹੋਈ। ਝਾੜ ਝੜਈਆ ਕਰਤਾ ਟਰੈਕਟਰ ਦਾ। ਦਿਖਾਉਣੇ ਅੰਦਰ ਜਾ ਕੇ। ਵਾਸ਼ਿੰਗ ਕਰਦੀ ਆ ਸੁਪਰ ਸੀਡਰ ਵੀ, ਟਰੈਕਟਰ ਵੀ, ਮੋਟਰਸਾਈਕਲ ਵੀ ਧੋਵਾਂਗੇ। ਖਾਲੀ ਅੰਦਰੋਂ ਵੀ ਕਰਤਾ ਜੀ, ਬਾਹਰੋਂ ਵੀ। ਝਾੜ ਝੜਈਆ ਕਰਤਾ, ਪੂਰਾ ਖਾਲੀ ਆ। ਟੇਪ ਖੋਲਦੀ ਆ, ਟੇਪ 'ਚ ਹੀ ਨਾ ਪਾਣੀ ਪੈ ਜੇ। ਕੱਢ ਕੇ ਸਾਰੀ ਥੱਲੇ ਸਿੱਟਤੀ ਤੇ ਬਾਲਟੀ ਭਰਨ ਲੱਗਾ। ਕੰਪਰੈਸਰ ਵੀ ਫੱਟਾ, ਬਾਲਟੀ 'ਚ ਸ਼ੈਂਪੂ ਪਾ ਲਾਂਗੇ। ਪਹਿਲਾਂ ਫੋਕਾ ਪਾਣੀ ਮਾਰ ਦੇਣਾ, ਫਿਰ ਸ਼ੈਂਪੂ। ਟਰੈਕਟਰ ਵੀ ਐਂ ਚਮਕਾ ਦੇਣਾ। ਡੀਜ਼ਲ ਡੂਜ਼ਲ ਮਾਰ ਕੇ ਇਹਨੂੰ ਖੜਾ ਦਾਂਗੇ। ਲੋ ਜੀ, ਕਰਦੇ ਸਟਾਰਟ। ਅੰਦਰ ਝੱਗ ਵੀ ਬਣ ਗਈ। ਫੋਮ ਬਾਸ ਫੋਮ ਬਾਸ ਬਣ ਗਈ, ਫੋਮ ਬਾਸ। ਇਹਦੇ ਵਿੱਚ ਛੱਡ ਦੇਣਾ ਬਸ ਆਪਣੇ ਤੋਂ ਬਾਅਦ ਫਿਰ ਫੋਕਾ ਪਾਣੀ ਮਾਰਦੀ। ਆ ਫੋਕਾ ਪਾਣੀ ਮਾਰ ਕੇ ਸਾਰੇ ਮਸਤੌਲ ਬਤੂਲ ਧੋ ਦਾਂਗੇ। ਮਸਤੌਲਾਂ 'ਚ ਜੰਮਿਆ ਬਹੁਤ ਹੈ ਨਾ ਤੇਲ, ਆਪਾਂ ਲਾਉਂਦੇ ਰਹੇ ਹਾਂ। ਤੇਲ ਲਾ ਕੇ ਬਸ ਇਹਨੂੰ ਸਾਫ਼ ਕਰਕੇ ਖੜਾ ਦਾਂਗੇ। ਨਹੀਂ ਕਿਹੜਾ ਸਾਰਾ ਸਾਫ਼ ਕਰ ਦਈਏ ਫੋਕਾ, ਥੱਲੋਂ ਗਿੱਲਾ ਕਰ ਦਾਂਗੇ, ਮਿੱਟੀ ਝਾੜ ਦਾਂਗੇ ਕਿਰਾਂ ਵੀ, ਐਨ ਗੱਲਬਾਤ ਬਣਾ ਕੇ ਖੜਾਉਣੀ ਹੈ। ਡਿਟੇਲਿੰਗ ਨਾਲ ਸਾਫ਼ ਹੁੰਦਾ ਪੂਰਾ, ਪੈਪਾਂ ਪੂਪਾਂ ਐਨ ਸਾਫ਼ ਕਰਨੀਆਂ ਨੇ। ਇਹ ਪੈਪਾਂ ਜਿਹਾ ਜੰਮਿਆ ਪਿਆ ਨਾ ਇਹ ਵੀ ਐਨ ਪ੍ਰੋਪਰ ਸਾਫ਼। ਡੀਏਪੀ ਜਿਹੜਾ ਜੰਮਿਆ ਹੋਇਆ ਨਿਕਲ ਜਾਵੇ। ਕਣਕ ਵਾਲੇ 'ਚ ਮਿੱਟੀ ਮੁੱਟੀ ਫਸੀ ਉਹ ਵੀ ਨਿਕਲ ਜਾਵੇ। ਥੱਲੇ ਦਾ ਉਹ ਕੇਰਾ ਮੋਟਾ ਮੋਟਾ ਸਾਫ਼ ਕਰਤਾ। ਇਹ ਤੋਂ ਬਾਅਦ ਪਾਣੀ ਮਾਰਾਂਗੇ ਆਹ ਉਹਦਾ ਸਰਫ ਵਾਲਾ। ਉਹ ਥੱਲੋਂ ਪੂਰਾ ਮੋਟਾ ਮੋਟਾ ਸਾਫ਼ ਕਰਤਾ। ਹੁਣ ਇਹ ਤੋਂ ਬਾਅਦ ਸਰਫ ਵਾਲਾ ਪਾਣੀ ਮਾਰ ਕੇ, ਬੁਰਸ਼ ਮਾਰ ਕੇ ਇਹਨੂੰ ਧੋ ਕੇ ਸਾਈਡ ਤੇ ਕੱਢਾਂਗੇ ਤੇ ਧੋਵਾਂਗੇ ਟਰੈਕਟਰ। ਫੇਰ ਧੋਵਾਂਗੇ ਟਰੈਕਟਰ। ਤੇਰਾ ਸਾਰਾ ਪ੍ਰੋਪਰ ਸਾਫ਼ ਹੋ ਗਿਆ। ਸਾਰੇ ਪੋਰ ਕੱਢ ਲਏ ਜੀ, ਪੈਪਾਂ ਮੈਂ ਸਾਰੀਆਂ ਬਾਹਰ ਕੱਢ ਲਈਆਂ। ਆਹ ਰੂਲਾ ਸਾਫ਼ ਕਰਨਾ ਰਹਿ ਗਿਆ, ਥੋੜੀ ਥੋੜੀ ਤਵੀਆਂ ਰਹਿ ਗਈਆਂ, ਮੂਹਰੋਂ ਤੋਂ ਸਾਫ਼ ਆ ਹੁਣ।
ਲੈ ਵੀ ਮੋਟਾ ਮੋਟਾ ਸਾਰਾ ਧੋਤਾ ਗਿਆ, ਹੁਣ ਇਹ ਮਲਦੇ ਆ ਆਪਾਂ ਇਹਦਾ ਪ੍ਰੋਡਕਟ ਜਿਹੜਾ ਤਿਆਰ ਕਰਿਆ ਪਿਆ ਆਪਣਾ। ਮਲ ਕੇ ਐਂ ਟਰੈਕਟਰ 'ਚੋਂ ਕੱਢਦੇ ਆ, ਟਰੈਕਟਰ 'ਚੋਂ ਕੱਢ ਕੇ ਫੇਰ ਧੋਣੇ ਆ। ਫਿਰ ਐਂ ਮੂਹਰੇ ਵੀ ਵੈਸੇ ਮਾਰਿਆ ਜਾਊ ਹੱਥ ਪੱਲਾ। ਹੁਣ ਟਰੈਕਟਰ ਕੋਲੇ ਬੈਠਣਾ ਔਖਾ, ਜੇ ਲਿਫਟ ਲੁਫਟ ਡਿੱਗ ਪਈ ਫੇਰ ਪੰਗਾ ਪੈ ਜੂ। ਇਹਦਾ ਕੀ ਪਤਾ ਹਾਈਡ੍ਰੋਲਿਕ, ਇਹਦਾ ਕੀ ਪਤਾ ਕਦੋਂ ਧੋਖਾ ਦੇ ਦੇਵੇ। ਇਹਨੂੰ ਕੱਢ ਕੇ ਹੀ ਧੋਣੇ ਹੁਣ ਇਹ ਮੋਟਾ ਮੋਟਾ ਚੱਕ ਕੇ ਧੋਤਾ, ਮੋਟਾ ਕੀ ਪੂਰਾ ਵਧੀਆ ਧੋਤਾ ਗਿਆ। ਹੁਣ ਤਾਂ ਕੱਪੜਾ ਮਾਰਨਾ ਵੀ ਜੰਮੇ ਨਾ, ਮਿੱਟੀ ਨਾ ਜੰਮੇ। ਹੋ ਜੀ ਮੋਟਾ ਮੋਟਾ ਹੁਣ। ਓਏ ਓਏ ਓਏ, ਹੈਲੋ ਹੈਲੋ, ਟਰੈਕਟਰ ਸਟਾਰਟ ਕਰ। ਜਮਾ ਹੈ ਨਹੀਂ ਤੂੰ, ਤੂੰ ਬੰਦ ਟਰੈਕਟਰ ਦੀ ਲਿਫਟ ਧਰਨ ਲੱਗ ਗਿਆ। ਰਬੜ ਆ ਰਬੜ ਮਾੜੀ ਜਿਹੀ ਹੋ ਗਈ ਫੇਰ ਇੱਥੇ ਟਾਪਾ ਪੱਟੀ ਜਾਓ। ਧਰ ਥੱਲੇ। ਇਹਦੀ ਕੀ ਹੈ ਲਿਫਟ ਦੀ ਰਬੜਾਂ ਰੁਬੜਾਂ ਹੀ ਹੁੰਦੀਆਂ ਜਿਹੜੀਆਂ, ਬਾਲ ਕੀ ਹੁੰਦੇ ਨੇ, ਉਹ ਪਾੜ ਗਿਆ ਲਿਫਟ ਤੇ ਇੰਨਾ ਵਜਨ ਆ। ਧਰ ਦੇ ਥੱਲੇ, ਧਰ ਦੇ ਧਰ ਦੇ। ਘੁੰਮਦਾ ਬਸ ਠੀਕ ਆ। ਲੈ ਵੀ ਟਰੈਕਟਰ ਚ ਤਾਂ ਬਾਹਰ ਕੱਢਤਾ ਹੁਣ, ਹੁਣ ਸੌਖਾ ਧੋਤਾ ਜਾਊ। ਹੁਣ ਇਹਦੇ ਕੱਪੜਾ ਕੱਪੜਾ ਵਧੀਆ ਵੱਜੂ। ਗੁਟਕਿਆਂ ਦੇ ਲਾ ਲਿਆ ਵੀ ਥੱਲੇ ਘੁਮਾਉਣਾ ਵੀ ਪਵੇ ਘੁਮਾ ਵੀ ਸਕਦੇ ਆ। ਬਾਕੀ ਤਾਂ ਊਂ ਤਾਂ ਸਾਫ ਆ ਸਾਰਾ। ਇਹ ਤੇ ਹੁਣ ਫੋਮ ਬਾਸ ਮਾਰਦੇ ਆ, ਦੇਸੀ ਫੋਮ ਬਾਸ। ਸਰਵਿਸ ਸੈਂਟਰ ਵਾਲਾ ਛੇ ਪੰਜ ਛੇ ਸੌ ਰੁਪਈਆ ਲੈ ਜਾਂਦਾ ਇਹਦਾ ਸੁਪਰ ਸੀਡਰ ਦਾ, ਪਰ ਮਿਹਨਤ ਵੀ ਆਉਂਦੀ ਆ ਉਹਦੀ। ਆਪਾਂ ਤਾਂ ਘਰੇ ਕਰ ਹੀ ਲੈਣਾ। ਲਾ ਦੇ ਕਰਾਂ ਮਾਰ ਕੇ, ਉਹ ਕਰਿਆ ਹੋਇਆ ਪਾਇਆ ਹੋਇਆ ਇਹ ਚ। ਹੁਣ ਚੱਲੂ ਇਹ ਚ ਫੋਮ ਬਾਸ, ਹੁਣ ਚੱਲ ਵੀ ਝੱਗ। ਹੁਣ ਇਹ ਤੇ ਮੋਟਾ ਮੋਟਾ ਕੱਪੜਾ ਮਾਰਦਾ ਹੁਣ। ਥੱਲੇ ਮਾਰੀ ਸਮਾਰ ਕੇ ਹੱਥ ਮਾਰਦੇ ਓਏ, ਇਹ ਚ ਟੂਟੀ ਚਲਾ ਦੇ ਟੂਟੀ। ਬਾਲਟੀ ਚੱਕ ਉਹਨਾਂ ਗਿੱਲੀ ਕਰ ਕਰ ਲੀਰ ਫੇਰਨੀ ਆ। ਉਹ ਦੂਰ ਦੇਖ ਲੈ ਕਿੱਥੇ ਤੱਕ ਪਿਆ, ਉੱਥੇ ਤੱਕ ਜਾਣਾ ਚਾਹੀਦਾ।
ਇੱਥੇ ਤੱਕ ਤਾਂ ਹੱਥ ਹੀ ਨਹੀਂ ਜਾਣਾ।
ਉਹ ਡੰਡੇ ਤੇ ਬੰਨਾਂਗੇ, ਸਮਾਰ ਕੇ ਕਰਨਾ ਸਾਫ਼। ਲਓ ਜੀ ਸੁਪਰ ਸੀਡਰ ਦਾ ਧੋਦਾ, ਟਰੈਕਟਰ ਧੋਣ ਦੀ ਵਾਰੀ ਆ। ਇਹਨਾਂ ਫੋਕਾ ਪਾਣੀ ਮਾਰਿਆ, ਇਹ ਤੋਂ ਬਾਅਦ ਮਾਰਦੇ ਆ ਤੇ ਉਹ ਸ਼ੈਂਪੂ, ਉਦੋਂ ਬਾਅਦ ਧੋਣੇ ਆ ਸ਼ੈਂਪੂ ਮਾਰ ਕੇ, ਉਦੋਂ ਬਾਅਦ ਇਹਨੂੰ ਲਾਉਣੇ ਆ। ਉਧਰ ਸੁਪਰ ਸੀਡਰ ਦਾ ਮਾਰ ਕੇ ਧੋਤਾ ਸਾਰਾ ਪੂਰਾ, ਬਸ ਉਹਨੂੰ ਸੁਕਾਉਣਾ, ਸੁਕਾ ਦਾਂਗੇ। ਇਹ ਤੋਂ ਬਾਅਦ ਟਰੈਕਟਰ ਦੇ ਮਗਰ ਪਾ ਕੇ ਮੈਂ ਫੋਕਾ ਪਾਣੀ ਵੀ ਮਾਰ ਕੇ ਖੜਾਤਾ ਟਰੈਕਟਰ। ਉਹਨੇ ਸਮਾਨ ਲੈਣ ਭੇਜਿਆ ਇਹਦਾ ਹੀ ਨਹੀਂ ਮੁੜ ਕੇ ਆਇਆ ਜੀ। ਹੈਂ, ਪੂਰਾ ਡਿਟੇਲਿੰਗ ਚ ਧੋਤਾ। ਨਹੀਂ ਜੀ, ਸ਼ੈਂਪੂ ਮਾਰ ਕੇ ਸਮਾਰ ਕੇ ਮਿੱਟੀ ਕੱਢ ਦੇਣੀ ਜਿਹੜੀ ਹੋਰ ਹੋਊਗੀ। ਗਰਦ ਬਰੀਕ ਬਰੀਕ ਗਰਦ ਫਸ ਜਾਂਦੀ ਹੈ ਨਾ। ਸਾਰਾ ਧੋਤਾ। ਲੋ ਜੀ, ਧੋਤਾ ਐਨ ਓਕੇ ਰਿਪੋਰਟ। ਮਾਰ ਕੇ ਸ਼ੈਂਪੂ ਕੱਪੜਾ ਮਾਰਨ ਲੱਗਿਆ ਹੋਣਾ ਜੀ, ਫਾਈਨਲ ਟੱਚ। ਉਹ ਵੀ ਓਕੇ ਦੀ ਰਿਪੋਰਟ ਹੋ ਗਿਆ, ਉਹ ਵੀ ਹੋ ਗਿਆ। ਮਾਰ ਕੇ ਮਾਰਦੇ ਕੱਪੜਾ, ਸਵਾਰ ਕੇ ਨਹੀਂ ਮਾਰਦਾ, ਅੰਦਰਲੇ ਪਾਸੇ ਰਹਿੰਦੀ ਆ।